ਵੀ ਹੁਣ ਸਾਡੇ ਕੋਲ ਕੋਈ ਪੈਸਾ ਤਾਂ ਹੈ ਨਹੀਂ ਲਾਉਣ ਨੂੰ।
ਹਾਂਜੀ।
ਅਸੀਂ ਪੈਸਾ ਧੇਲਾ ਤਾਂ ਹੁਣ ਪਹਿਲਾਂ ਲਾ ਹਟੇ, ਹੁਣ ਜਵਾਕ ਵੀ ਭੋਰਾ ਭੋਰਾ ਗਏ ਤੇ ਉਹ ਵੀ ਇੰਨੇ ਕਮਾਈ ਵਾਲੇ ਹੈ ਨਹੀਂ। ਮੁੰਡਾ ਵਿਚਾਰਾ, ਉਹਦਾ ਵੀ ਤੁਹਾਨੂੰ ਪਤਾ ਹੀ ਹੈਗਾ ਵੀ ਉਹਦੇ ਹੱਥ ਜਮਾਂ ਹੀ ਆਏ ਹੋਏ ਪਏ ਨੇਗੇ।
ਹਾਂਜੀ।
ਤੇ ਹੁਣ ਆਹ ਕੁੜੀ ਹੈਗੀ, ਇਹ ਵੀ ਵਿਆਹੁਣ ਵਾਲੀ ਹੈਗੀ।
ਹਾਂਜੀ।
ਤੇ ਘਰੇ ਖਾਣ ਨੂੰ ਵੀ ਹੈ ਨਹੀਂ ਕੁਛ, ਕੋਈ ਦਵਾਈਆਂ ਨੂੰ ਵੀ ਕੁਛ ਹੈ ਨਹੀਂ ਜੀ। ਤੇ ਹੁਣ ਦੇਖੋ ਫਿਰ ਵੀ ਹੁਣ ਅਸੀਂ ਕਰੀਏ ਕੀ? ਹੁਣ ਸਾਡੇ ਕੋਲ।
ਤੇ ਹੁਣ ਇਲਾਜ ਮਾਤਾ ਜੀ ਕਿੱਥੇ ਚੱਲ ਰਿਹਾ ਅੱਜ ਕੱਲ੍ਹ?
ਹਾਂਜੀ, ਇਲਾਜ ਹੀ ਏਮਜ ਚ ਹੀ ਹੈ।
ਇਲਾਜ ਕਿੱਥੇ ਚੱਲ ਰਿਹਾ ਹੁਣ? ਏਮਜ ਦੇ ਵਿੱਚ ਚੱਲ ਰਿਹਾ।
ਹਾਂਜੀ।
ਤੇ ਸਰਕਾਰ ਵੱਲੋਂ ਕੋਈ help ਆ ਰਹੀ ਕਿ ਨਹੀਂ?
ਕੁਛ ਨਹੀਂ ਜੀ ਆਇਆ ਸਾਨੂੰ।
ਤੇ ਕੋਈ ਪਿੰਡ ਦੀ ਪੰਚਾਇਤ ਵੱਲੋਂ ਜਾਂ ਹੋਰ ਆਪਣੇ ਕੋਈ?
ਪਿੰਡ ਦੀ ਜੀ ਤੁਹਾਨੂੰ ਮੈਂ ਦੱਸ ਦਿੰਦੀ ਆ, ਪਿੰਡ ਦੀ ਸਾਡੇ ਜਿਹੜੇ ਆਪਣੇ ਅਕਾਲੀ ਪਾਰਟੀ ਵਾਲੇ ਸੀਗੇ, ਉਹਨਾਂ ਨੇ ਸਾਨੂੰ ਪਹਿਲਾਂ ਸਾਨੂੰ ਸੱਤ ਅੱਠ ਹਜ਼ਾਰ ਰੁਪਇਆ ਦਿੱਤਾ ਸੀਗਾ।
ਹਾਂਜੀ। ਠੀਕ ਹੈ ਜੀ।
ਤੇ ਵੀ ਉਸ ਤੋਂ ਬਾਅਦ ਸਾਨੂੰ ਅਸੀਂ ਹੋਰ ਪਾਰਟੀਆਂ ਨੂੰ ਵੀ ਕਿਹਾ, ਉਹਨਾਂ ਨੇ ਸਾਨੂੰ ਸੁਣੀ ਨਹੀਂ।
ਠੀਕ ਹੈ ਜੀ।
ਵੀ ਸਾਡੀ ਕੁਛ ਕੁਛ ਨਹੀਂ ਸੁਣਿਆ ਉਹਨਾਂ ਨੇ।
ਠੀਕ ਹੈ ਜੀ। ਕੋਈ ਮੰਗ ਕੀ ਕਰਦੇ ਹੁਣ ਤੁਸੀਂ, ਮਤਲਬ ਜਿਹੜੀ ਆਮ ਆਪਣੀ ਜਨਤਾ ਹੈਗੀ, ਜਿਹੜੇ ਦੇਖ ਰਹੇ ਨੇ ਆਪਾਂ ਨੂੰ?
ਸਾਡੀ ਤਾਂ ਮੰਗ ਜੀ ਇਹੀ ਹੈ ਵੀ ਇੱਕ ਤਾਂ ਇਹਦਾ ਵਿਚਾਰੇ ਦਾ ਇਲਾਜ ਹੋ ਜੇ, ਕਿਉਂ ਆਪਦੇ ਜਵਾਕਾਂ 'ਚ ਬੈਠਾ ਹੋਵੇ, ਤੇ ਇੱਕ ਵੀ ਘਰੇ ਖਾਣ ਨੂੰ ਹੈ ਨਹੀਂ ਕੁਛ ਜਵਾਕਾਂ ਨੂੰ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਬਸ ਸਾਡੀ ਤਾਂ ਮੰਗ ਤਾਂ ਸਾਡੀ ਇਹੀ ਹੈ ਬਸ ਵੀ ਇੱਕ ਸਾਨੂੰ ਤਾਂ ਇਹੀ ਚਾਹੀਦਾ, ਇਹ ਇਹਨੂੰ ਠੀਕ ਇਹ ਠੀਕ ਹੋ ਜੇ ਵੀ ਦਵਾਈਆਂ।
ਅੱਛਾ, ਪਰਿਵਾਰ ਦੇ ਵਿੱਚ ਟੋਟਲ ਕਿੰਨੇ ਜੀ ਨੇ ਜੀ ਹੁਣ?
ਹੁਣ ਇਹ ਜੀ ਪੰਜ ਹੈ ਜੀ।
ਪੰਜ।
ਪੰਜ ਜਣੇ ਜੀ। ਤੇ ਕਮਾਈ ਦਾ ਸਾਧਨ ਮਾਤਾ ਜੀ ਕੋਈ?
ਹਾਂਜੀ।
ਨਾ।
ਇਹ ਇਹਨਾਂ ਦੀ ਜਿਹੜੀ ਬੱਚਿਆਂ ਦੀ ਮਾਂ ਹੈਗੀ, ਉਹ ਜੀ ਪਿੰਡ 'ਚ ਪ- ਆਪਣੇ ਆਹ ਕਰ ਕੰਮ ਕਰਕੇ ਆਉਂਦੀ ਹੈ।
ਹਾਂਜੀ। ਠੀਕ ਹੈ ਜੀ।
ਵੀ ਹੋਰ ਕੰਮ ਵਾਲਾ ਤਾਂ ਕਿਹੜਾ ਫਿਰ।
ਠੀਕ ਹੈ ਜੀ। ਅੱਛਾ, ਮੇਨ ਬਿਮਾਰੀ ਕੀ ਹੈ ਮੁੰਡੇ ਨੂੰ ਜਿਹੜੀ ਹੈਗੀ ਮੇਨ?
ਮੇਨ ਬਿਮਾਰੀ ਤਾਂ ਇਸ ਨੂੰ ਜੀ ਇੱਕ ਤਾਂ ਗੁਰਦੇ ਦੀ ਪ੍ਰੋਬਲਮ ਹੈ ਤੇ ਇੱਕ ਇਸ ਨੂੰ ਜੀ ਟੀਬੀ ਦੀ ਹੈ।
ਹਾਂਜੀ। ਠੀਕ ਹੈ ਜੀ।
ਤੇ ਸ਼ੂਗਰ ਤਾਂ ਬਾਅਦ ਸ਼ੂਗਰ ਤਾਂ ਮੈਨੂੰ ਲੱਗਦੀ ਇਹਨੂੰ ਚਾਰ ਤੋਂ ਘਟਦਾ ਹੀ ਨਹੀਂ।
ਠੀਕ ਹੈ ਜੀ।